ਕਿਸਾਨ ਵਿਰੋਧੀ ਤਿੰਨ ਕਾਲੇ ਕਨੂੰਨਾਂ ਦਾ ਸਾਰਿਆਂ ਨੂੰ ਪਤਾ ਲੱਗ ਗਿਆ, ਪਰ ਜਿਹੜੇ ਮਜ਼ਦੂਰ ਵਿਰੋਧੀ ਚਾਰ ਕਾਲੇ ਕਨੂੰਨ ਆ, ਉਹਦਾ ਇਹ ਹੈ ਕਿ ਉਹਦਾ ਪ੍ਰਭਾਵ ਸਾਡੇ ਸਮਾਜ ਦੇ ਉੱਤੇ ਪੈਣਾ ਪੈਣਾ। 4 ਘੰਟੇ ਇਹ ਸਾਡੇ ਲੋਕਾਂ ਦਾ ਖੂਨ ਚੂਸਿਆ ਜਾਣਾ ਵੱਧ ਉਨੀ ਮਜ਼ਦੂਰੀ ਦੇ ਵਿੱਚ। ਹੁਣ ਤੁਸੀਂ ਦੱਸੋ ਵੀ ਇਹ 'ਚ ਕੀ ਫਾਇਦਾ ਹੋਊਗਾ? ਪਹਿਲਾਂ ਜਦੋਂ ਮਜ਼ਦੂਰ ਦੇ ਸੱਟ ਵੱਜਦੀ ਸੀ ਕੰਮ ਕਰਦਿਆਂ ਫੈਕਟਰੀ ਦੇ ਵਿੱਚ, ਤਾਂ ਮਾਲਕ ਦੀ ਜ਼ਿੰਮੇਵਾਰੀ ਹੁੰਦੀ ਸੀ। ਹੁਣ ਉਹਦੇ ਵਿੱਚ ਇਹ ਆ ਕਿ ਮਜ਼ਦੂਰ ਨੂੰ ਕਿਹਾ ਗਿਆ ਕਿ ਤੁਹਾਡਾ ਜਿਹੜਾ ਬੀਮਾ ਆ ਉਹ ਅਸੀਂ ਕਰਕੇ ਸੈਂਟਰ ਗਵਰਨਮੈਂਟ ਕਰ ਦੂਗੀ ਔਰ ਮਾਲਕ ਦਾ ਕੋਈ ਉਹਦੇ 'ਚ ਉਹ ਹੈ ਨਹੀਂਗਾ। ਜੇ ਤੁਸੀਂ ਮਾਲਕ ਦੀ ਮਰਜ਼ੀ ਤੋਂ ਬਿਨਾਂ ਧਰਨਾ ਲਾ ਰਹੇ ਆ ਉਹਦੇ ਖਿਲਾਫ, ਤਾਂ ਉਹ ਗੈਰ ਕਾਨੂੰਨੀ ਮੰਨਿਆ ਜਾਊਗਾ। ਜਿਹੜੇ ਇਹ ਕਾਨੂੰਨ ਬਣੇ ਆ, ਇਹ ਸਾਡੇ ਇੰਡੀਅਨ ਕਨਸਟੀਟਿਊਸ਼ਨ ਦੇ ਆਰਟੀਕਲ 39 ਤੋਂ ਲੈ ਕੇ 43 ਤੱਕ ਦਾ ਵਿਰੋਧ ਆ ਇਹਦੇ ਵਿੱਚ ਬਹੁਤ ਜ਼ਿਆਦਾ। ਇਹ ਅਨਕਨਸਟੀਟਿਊਸ਼ਨਲ ਆ। ਸਾਡੇ ਲੋਕ ਜਿਹੜੇ ਆ ਮਨੂਵਾਦੀ ਮੀਡੀਆ ਦੇ ਗੁਲਾਮ ਆ, ਔਰ ਜੇ ਉਹਨਾਂ ਨੂੰ ਉਹ ਮਨੂਵਾਦੀ ਮੀਡੀਆ ਕਹਿੰਦਾ ਆ ਵੀ ਆਹ ਚੀਜ਼ ਮਾੜੀ ਆ ਤੇ ਉਹਨੂੰ ਮਾੜੀ ਕਹਿੰਦੇ, ਜੇ ਉਹ ਕਹਿੰਦਾ ਦਿਨ ਆ ਤਾਂ ਦਿਨ ਕਹਿੰਦੇ ਆ, ਜੇ ਉਹ ਕਹਿੰਦਾ ਰਾਤ, ਰਾਤ ਕਹਿੰਦੇ ਆ।
ਜੇਕਰ ਆਪਾਂ ਦੇਖੀਏ ਤਾਂ ਭਾਰਤ ਦੇ ਵਿੱਚ ਵੱਡੀ ਗਿਣਤੀ ਮਜ਼ਦੂਰ ਤਬਕਾ ਜਿਹੜਾ ਉਹ ਆਰਗੇਨਾਈਜ਼ ਸੈਕਟਰ ਦੇ ਵਿੱਚ ਹੀ ਹੈ ਨਹੀਂਗਾ, ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂਗਾ। ਆਪਾਂ ਦੇਖਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਵੀ ਜਦੋਂ ਲੇਬਰ ਦਾ ਸਮਾਂ ਆਉਂਦਾ ਹੈਗਾ, ਝੋਨਿਆਂ ਦਾ ਜਿਵੇਂ ਮੰਨ ਲਾ ਵੀ ਸਮਾਂ ਆ ਗਿਆ ਝੋਨਾ ਲਾਉਣ ਦਾ, ਇੱਕ ਇੱਕ ਪਰਿਵਾਰ ਆ ਜਿਹੜਾ, ਇੱਕ ਇੱਕ ਮਜ਼ਦੂਰ ਆ ਜਿਹੜਾ ਬੱਚਿਆਂ ਸਮੇਤ 14-14, 15-15 ਘੰਟੇ ਤਾਂ ਉਹ ਉਦੋਂ ਵੀ ਕੰਮ ਕਰਦਾ ਹੈਗਾ। 2019 ਦੇ ਵਿੱਚ ਜਦੋਂ ਕਾਲੇ ਕਾਨੂੰਨ ਖੇਤੀ ਸੰਬੰਧੀ ਲੈ ਕੇ ਆਂਦੇ ਗਏ ਤਾਂ ਉਸ ਸਮੇਂ ਆ ਜਿਹੜਾ ਕਈ ਹੋਰ ਕਾਨੂੰਨ ਵੀ ਆ ਜਿਹੜੇ ਉਦੋਂ ਪਾਸ ਕੀਤੇ ਗਏ, ਜਿਨ੍ਹਾਂ ਦੇ ਵਿੱਚ ਨਵੀਂ ਸਿੱਖਿਆ ਨੀਤੀ 2020, ਇਸ ਤੋਂ ਇਲਾਵਾ ਪੁਰਾਣੇ ਕਿਰਤ ਕਾਨੂੰਨਾਂ ਨੂੰ ਰੱਦ ਕਰਕੇ ਜਿਹੜੇ ਚਾਰ ਨਵੇਂ ਲੇਬਰ ਕੋਡ ਆ ਜਿਹੜੇ ਉਹ ਲੈ ਕੇ ਆਂਦੇ ਗਏ ਸੀਗੇ। ਭਾਵੇਂ ਖੇਤੀ ਕਾਨੂੰਨਾਂ ਦੇ ਨਾਲ ਨਾਲ ਇਹਨਾਂ ਦਾ ਵੀ ਇਹ ਜਿਹੜਾ ਵਿਰੋਧ ਹੋਇਆ, ਪਰ ਉਸ ਵੱਡੇ ਪੱਧਰ ਉੱਤੇ ਇਹਨਾਂ ਦਾ ਵਿਰੋਧ ਨਹੀਂ ਹੋਇਆ, ਜਿਸ ਕਰਕੇ ਇਹਨਾਂ ਨੂੰ ਫਿਲਹਾਲ ਆ ਜਿਹੜਾ ਉਹ 21 ਨਵੰਬਰ ਨੂੰ ਆ ਜਿਹੜਾ ਉਹ ਭਾਰਤ ਭਰ ਦੇ ਵਿੱਚ ਲਾਗੂ ਕਰ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੂਰਨ ਤੌਰ ਦੇ ਉੱਤੇ ਜਿਹੜੇ ਉਹ ਲਾਗੂ ਹੋ ਜਾਣਗੇ। ਪਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਹੀ ਆ ਜਿਹੜਾ ਜੋ ਵਿਰੋਧੀ ਧਿਰਾਂ ਹੈਗੀਆਂ, ਉਹਨਾਂ ਨੇ ਪਾਰਲੀਮੈਂਟ ਦੇ ਬਾਹਰ ਇਹਨਾਂ ਚਾਰ ਲੇਬਰ ਕੋਡ ਦੇ ਵਿਰੁੱਧ ਆ ਜਿਹੜਾ ਪ੍ਰੋਟੈਸਟ ਕੀਤਾ ਹੈਗਾ। ਬਹੁਤ ਸਾਰੇ ਲੋਕ ਇਸ ਦੇ ਹੱਕ ਦੇ ਵਿੱਚ ਆ ਤੇ ਬਹੁਤ ਸਾਰੇ ਲੋਕ ਆ ਜਿਹੜੇ ਇਸ ਦੇ ਵਿਰੋਧ ਦੇ ਵਿੱਚ ਆ। ਸਰਕਾਰ ਇਸ ਦੇ ਫਾਇਦੇ ਗਿਣਾ ਰਹੀ ਆ, ਉਹ ਕਹਿੰਦੀ ਹੈਗੀ ਕਿ ਮਜ਼ਦੂਰਾਂ ਦਾ ਇਸ ਦੇ ਵਿੱਚ ਬਹੁਤ ਫਾਇਦਾ ਹੈਗਾ, ਮਜ਼ਦੂਰ ਤਬਕੇ ਨੂੰ ਆ ਜਿਹੜਾ ਇਹਨਾਂ ਲੇਬਰ ਕੋਡਸ ਬਣਨ ਦੇ ਨਾਲ ਕਾਫੀ ਸਾਰਾ ਲਾਭ ਹੋਵੇਗਾ। ਪਰ ਕੁਝ ਲੋਕ, ਕੁਝ ਪਾਰਟੀਆਂ ਜਿਹੜੀਆਂ ਇਸ ਦਾ ਵਿਰੋਧ ਕਰ ਰਹੀਆਂ ਹੈਗੀਆਂ। ਇਹਨਾਂ ਹੀ ਪਾਰਟੀਆਂ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਬਹੁਜਨ ਮੁਕਤੀ ਪਾਰਟੀ ਵੀ ਇਸ ਇਹ ਜੋ ਚਾਰ ਨਵੇਂ ਲੇਬਰ ਕੋਡ ਬਣਾਏ ਗਏ ਹੈਗੇ ਆ, ਜੋ ਲਾਗੂ ਕੀਤੇ ਗਏ ਆ, ਉਹਨਾਂ ਦਾ ਵਿਰੋਧ ਕਰ ਰਹੀ ਹੈਗੀ ਆ। ਬਹੁਜਨ ਮੁਕਤੀ ਪਾਰਟੀ ਤੋਂ ਸਾਡੇ ਨਾਲ ਕੁਲਦੀਪ ਸਿੰਘ ਜੀ ਸ਼ੇਰਗਿੱਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂ ਉਹ ਇਹਨਾਂ ਨਵੇਂ ਚਾਰ ਜੋ ਲੇਬਰ ਕੋਡ ਬਣੇ ਹੈਗੇ ਆ, ਇਹਨਾਂ ਦਾ ਵਿਰੋਧ ਕਰ ਰਹੇ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਵਾਗਤ ਹੈ ਬਾਈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਮੌੜ ਸਾਹਿਬ ਔਰ ਤੁਹਾਡੇ ਕੈਮਰਾਮੈਨ ਜਸਪ੍ਰੀਤ ਸਿੰਘ ਔਰ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ।
ਅੱਛਾ ਪ੍ਰਧਾਨ ਜੀ, ਇਹ ਦੱਸਿਓ ਕਿ ਜਿੱਦੇ ਤੋਂ 21 ਤਰੀਕ ਤੋਂ ਜਦੋਂ ਇਹ ਲੇਬਰ ਕੋਡ ਆ ਜਿਹੜੇ ਉਹ ਜਦੋਂ ਲਾਗੂ ਹੋਣ ਦਾ ਨੋਟੀਫਿਕੇਸ਼ਨ ਆਉਂਦਾ, ਤਾਂ ਨਾਲ ਹੀ ਇਹ ਜਿਹੜਾ ਬਹੁਤ ਸਾਰੇ ਚੈਨਲਾਂ ਦੇ ਉੱਤੇ ਜਿਹੜੇ ਬੜੇ ਫਾਇਦੇ ਆ ਜਿਹੜੇ ਉਹ ਮਜ਼ਦੂਰਾਂ ਸੰਬੰਧੀ ਗਿਣਾਏ ਜਾਂਦੇ ਹੈਗੇ ਆ। ਉਹ ਕਹਿੰਦੇ ਵੀ ਅਸੀਂ ਪੁਰਾਣਾ ਢਾਂਚਾ ਬਹੁਤ ਗੁੰਝਲਦਾਰ ਸੀ, ਪੁਰਾਣੇ ਕਾਨੂੰਨ ਗੁੰਝਲਦਾਰ ਸੀਗੇ, ਹੁਣ ਇਹਨਾਂ ਨੂੰ ਸੁਖਾਲੇ ਰੂਪ ਦੇ ਵਿੱਚ ਆ ਜਿਹੜਾ ਅਸੀਂ ਲੈ ਕੇ ਆਂਦਾ ਤੇ ਇਸ ਦੇ ਨਾਲ ਮਜ਼ਦੂਰਾਂ ਦਾ ਜਿਹੜਾ ਬਹੁਤ ਫਾਇਦਾ ਹੋਵੇਗਾ। ਪਰ ਤੁਸੀਂ ਕਹਿ ਰਹੇ ਹੈਗੇ ਆ, ਤੁਸੀਂ ਇਸ ਦਾ ਜਿਹੜਾ ਵਿਰੋਧ ਕਰ ਰਹੇ ਹੋ, ਜੇ ਇਹ ਮਜ਼ਦੂਰ ਪੱਖੀ ਕਾਨੂੰਨ ਆ ਤਾਂ ਫਿਰ ਇਹਦਾ ਵਿਰੋਧ ਕਾਹਤੋਂ ਹੋ ਰਿਹਾ ਹੈ?
ਦੇਖੋ, ਪਹਿਲੀ ਗੱਲ ਆ, ਮੈਂ ਖੁਦ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਹਾਂ। ਮੇਰੇ ਬ੍ਰਦਰ FCI ਦੇ ਵਿੱਚ ਸੀਗੇ ਔਰ ਲੇਬਰ ਦਾ ਕੰਮ ਕਰਦੇ ਸੀ, ਫਾਦਰ ਸਾਹਿਬ ਵੀ। ਤਾਂ ਇਹ ਜਿਹੜੇ ਕਾਨੂੰਨ ਆ, ਪਹਿਲੇ ਦਿਨ ਤੋਂ, ਜਿੱਦਾਂ ਹੁਣ 21 ਤਰੀਕ ਤੋਂ ਇਹਦੇ ਫਾਇਦੇ ਤੁਹਾਡੇ ਸਾਹਮਣੇ ਆਏ ਆ, ਲੋਕਾਂ ਨੇ ਫਾਇਦੇ ਦੱਸਣੇ ਸ਼ੁਰੂ ਕਰਤੇ, ਤਾਂ ਅਸੀਂ 18 ਅਗਸਤ 2020 ਤੋਂ ਇਹਦੇ ਨੁਕਸਾਨ ਗਿਣਾ ਰਹੇ ਹਾਂ। 18 ਅਗਸਤ 2020 ਤੋਂ। 18 ਅਗਸਤ 2020 ਨੂੰ ਮੇਰੇ ਨਾਲ ਸਰਦਾਰ ਚੰਨਣ ਸਿੰਘ ਵੱਟੂ ਸਾਹਿਬ ਸੀਗੇ ਔਰ ਹੋਰ ਸਾਥੀਆਂ ਨੂੰ, ਸਰਦਾਰ ਮੁਕੰਦ ਸਿੰਘ ਜੀ ਬਠਿੰਡਾ ਤੋਂ, ਇਹ ਸਾਰੇ ਸਾਥੀਆਂ ਨੂੰ ਅਸੀਂ ਨਾਲ ਲੈ ਕੇ DC Bathinda ਨੂੰ ਜਿਹੜੇ ਚਾਰ ਮਜ਼ਦੂਰ ਵਿਰੋਧੀ ਕਾਲੇ ਕਾਨੂੰਨ, ਅਸੀਂ ਇਹਨਾਂ ਨੂੰ ਚਾਰ ਮਜ਼ਦੂਰ ਵਿਰੋਧੀ ਕਾਲੇ ਕਾਨੂੰਨ ਕਹਿੰਦੇ ਹਾਂ, 2020 ਤੋਂ ਕਹਿ ਰਹੇ ਹਾਂ, ਅੱਜ ਨਹੀਂ, 2020 ਤੋਂ ਅਸੀਂ ਕਹਿ ਰਹੇ ਹਾਂ, ਔਰ ਤਿੰਨ ਮਜ਼ਦੂਰ ਵਿਰੋਧੀ ਕਾਲੇ, ਕਿਸਾਨ ਵਿਰੋਧੀ ਕਾਲੇ ਕਾਨੂੰਨ ਔਰ ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਆ, ਇਹਦਾ ਅਸੀਂ ਉਦੋਂ ਤੋਂ ਵਿਰੋਧ ਕਰ ਰਹੇ ਹਾਂ। ਹੁਣ ਜਿਹੜੀ ਗੱਲ ਆਈ ਲੇਬਰ ਲਾਜ਼ ਦੀ, ਜਿਹੜੇ ਹੁਣ ਚਲੋ ਕਿਸਾਨ ਵਿਰੋਧੀ ਤਿੰਨ ਕਾਲੇ ਕਾਨੂੰਨਾਂ ਦਾ ਸਾਰਿਆਂ ਨੂੰ ਪਤਾ ਲੱਗ ਗਿਆ, ਪਰ ਜਿਹੜੇ ਮਜ਼ਦੂਰ ਵਿਰੋਧੀ ਚਾਰ ਕਾਲੇ ਕਾਨੂੰਨ ਆ, ਉਹਦਾ ਇਹ ਹੈ ਕਿ ਉਹਦਾ ਪ੍ਰਭਾਵ ਸਾਡੇ ਸਮਾਜ ਦੇ ਉੱਤੇ ਪੈਣਾ ਪੈਣਾ, ਕਿਉਂਕਿ ਸਾਡਾ ਸਮਾਜ ਦਾ ਮਤਲਬ ਕਈਆਂ ਨੂੰ ਐ ਲੱਗਦਾ ਵੀ ਮਜ਼ਦੂਰ ਕੋਈ ਜਿਹੜੇ SC, BC ਇਹ ਮਜ਼ਦੂਰ ਹੋਣੇ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ 2 ਕਿੱਲਿਆਂ ਵਾਲਾ ਜ਼ਿਮੀਂਦਾਰ ਆ ਜਾਂ 2 ਕਿੱਲਿਆਂ ਤੋਂ 5 ਕਿੱਲਿਆਂ ਵਾਲਾ ਜ਼ਿਮੀਂਦਾਰ ਆ, ਉਹ ਵੀ ਇਸ ਸ਼੍ਰੇਣੀ 'ਚ ਆਉਂਦਾ। ਉਹਦੇ ਬੱਚਿਆਂ ਨੂੰ ਵੀ ਕੱਲ੍ਹ ਨੂੰ ਕਿਸੇ ਮਾਲ ਦੇ ਅੱਗੇ ਜਾ ਕੇ ਤੇ ਸਿਕਿਉਰਿਟੀ ਗਾਰਡ ਲੱਗਣਾ ਪੈਣਾ ਵਾ।
ਉਹਨਾਂ ਦੀਆਂ ਬੇਟੀਆਂ ਨੂੰ ਵੀ ਜਾ ਕੇ ਕਿਤੇ ਜੌਬ ਕਰਨੀ ਪੈਣੀ ਆ, ਕਿਉਂਕਿ ਇਹ ਸਾਰਾ ਸਿਸਟਮ ਜਿਹੜਾ ਏ ਇਹਨੂੰ ਖਤਮ ਕਰਕੇ ਜਿਹੜੇ ਛੋਟੇ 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 ਠੇਕੇਦਾਰ, ਪਹਿਲਾਂ ਛੋਟੇ ਛੋਟੇ ਠੇਕੇਦਾਰ ਲਿਆਂਦੇ ਗਏ, ਹੁਣ ਉਹ ਛੋਟੀ ਛੋਟੀ ਠੇਕੇਦਾਰੀ ਨੂੰ ਖਤਮ ਕਰਕੇ ਵੱਡੇ ਲੈਵਲ ਦੀਆਂ ਕੰਪਨੀਆਂ ਦਾ ਸਿਸਟਮ ਇੱਥੇ ਸਟੈਬਲਿਸ਼ ਹੋਣਾ ਔਰ ਉਹਦੀ ਨੀਂਹ ਪੱਥਰ ਜਿਹੜਾ ਇਹ ਲੇਬਰ ਲਾਜ਼ ਦੇ ਨਾਲ ਲਿਆਂਦਾ। ਔਰ ਇਹਦੇ ਵਿੱਚ ਕੀ ਆ ਕਿ ਜਿਹੜੇ 29 ਲੇਬਰ ਲਾਅ ਸੀਗੇ ਜਿਹੜੇ ਪਹਿਲਾਂ ਜਿਵੇਂ 8 ਘੰਟੇ ਡਿਊਟੀ ਕੰਮ ਦਾ ਉਹ ਸੀਗਾ, ਉਹ ਉਹਨੂੰ ਚੱਕ ਕੇ 12 ਘੰਟੇ ਕਰ ਦਿੱਤਾ ਗਿਆ। ਹੁਣ ਤੁਸੀਂ ਦੱਸੋ ਵੀ 4 ਘੰਟੇ ਇਹ ਸਾਡੇ ਲੋਕਾਂ ਦਾ ਖੂਨ ਚੂਸਿਆ ਜਾਣਾ ਵੱਧ ਉਨੀ ਮਜ਼ਦੂਰੀ ਦੇ ਵਿੱਚ। ਹੁਣ ਤੁਸੀਂ ਦੱਸੋ ਵੀ ਇਹ 'ਚ ਕੀ ਫਾਇਦਾ ਹੋਊਗਾ? ਹਾਂਜੀ, ਇੱਕ ਤਾਂ ਸਾਡੇ ਲੋਕਾਂ ਨੂੰ ਬੇਰੁਜ਼ਗਾਰ ਕਰ ਦਿੱਤਾ ਗਿਆ, ਨੌਕਰੀਆਂ ਖਤਮ ਕਰ ਦਿੱਤੀਆਂ ਗਈਆਂ। ਔਰ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਦੋਂ ਗੱਦੀ ਤੇ ਬੈਠੇ 2014 ਚ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਮੈਂ ਪੂਰੀ ਦੁਨੀਆ ਨੂੰ ਦੱਸਣ ਆਇਆ ਕਿ ਦੁਨੀਆ ਦੀ ਸਾਰਿਆਂ ਨਾਲੋਂ ਸਸਤੀ ਲੇਬਰ ਇੰਡੀਆ ਚੋਂ ਲੈ ਜਾਓ। ਬੜੇ ਸਾਰੇ ਲੋਕਾਂ ਨੇ ਉਦੋਂ ਤਾੜੀਆਂ ਮਾਰੀਆਂ, ਪਰ ਮੈਨੂੰ ਉਸ ਤੇ ਬੜਾ ਦੁੱਖ ਹੋਇਆ ਕਿ ਸਾਡੇ ਲੋਕਾਂ ਦਾ ਜਿਹੜਾ ਮਾਨਸਿਕ ਸਤਰ ਆ ਉਹ ਕਿੰਨਾ ਨੀਵਾਂ ਆ ਕਿ ਉਹਨਾਂ ਦਾ ਖੂਨ ਸਸਤੇ ਰੇਟ 'ਚ ਵੇਚਣ ਦੀ ਗੱਲ ਹੋ ਰਹੀ ਆ, ਖੂਨ ਪਸੀਨਾ ਉਹਨਾਂ ਦਾ ਸਸਤੇ ਰੇਟ 'ਚ ਵੇਚਣ ਦੀ ਗੱਲ ਹੋ ਰਹੀ ਹੈ ਔਰ ਲੋਕ ਤਾੜੀਆਂ ਮਾਰ ਰਹੇ ਆ। ਤਾਂ ਉਹ ਉਹਨਾਂ ਨੇ ਉਦੋਂ ਕਿਹਾ ਸੀਗਾ ਔਰ ਹੁਣ ਇਹ ਕਰਤਾ। ਔਰ ਉਹਦੇ ਵਿੱਚ ਜਿਹੜਾ ਇਸ ਟਾਈਮ ਪੂਰੇ ਇੰਡੀਆ ਦਾ ਸੈਟਅਪ ਆ ਉਹ ਉਹਨਾਂ ਦੇ ਨਾਲ ਆ, ਉਹਦਾ ਫਾਇਦਾ ਉਹ ਗਿਣਾ ਰਹੇ ਆ। ਹੁਣ ਉਹਦੇ ਵਿੱਚ ਅਗਲਾ ਫਾਇਦਾ ਇਹ ਆ ਕਿ ਪਹਿਲਾਂ ਜਦੋਂ ਮਜ਼ਦੂਰ ਦੇ ਸੱਟ ਵੱਜਦੀ ਸੀ ਕੰਮ ਕਰਦਿਆਂ ਫੈਕਟਰੀ ਦੇ ਵਿੱਚ, ਤਾਂ ਮਾਲਕ ਦੀ ਜ਼ਿੰਮੇਵਾਰੀ ਹੁੰਦੀ ਸੀ। ਹੁਣ ਉਹਦੇ ਵਿੱਚ ਇਹ ਆ ਕਿ ਮਜ਼ਦੂਰ ਨੂੰ ਕਿਹਾ ਗਿਆ ਕਿ ਤੁਹਾਡਾ ਜਿਹੜਾ ਬੀਮਾ ਆ ਉਹ ਅਸੀਂ ਕਰਕੇ ਸੈਂਟਰ ਗਵਰਨਮੈਂਟ ਕਰ ਦੂਗੀ ਔਰ ਮਾਲਕ ਦਾ ਕੋਈ ਉਹਦੇ 'ਚ ਉਹ ਹੈ ਨਹੀਂਗਾ, ਮਾਲਕ ਦੀ ਕੋਈ ਜ਼ਿੰਮੇਵਾਰੀ ਨਹੀਂ ਆ। ਮਤਲਬ ਮਾਲਕ ਨੂੰ ਉੱਥੋਂ ਕਹਿ ਦਿੱਤਾ ਗਿਆ ਵੀ ਤੁਸੀਂ ਮਤਲਬ ਫ੍ਰੀ ਹੋ, ਬੰਦੇ ਦੇ ਸੱਟ ਵੱਜਦੀ, ਬੰਦਾ ਮਰਦਾ, ਮਾਲਕ ਦੀ ਕੋਈ ਜ਼ਿੰਮੇਵਾਰੀ ਨਹੀਂ। ਇਹਦੇ ਨਾਲ ਹੁਣ ਤੁਸੀਂ ਦੱਸੋ ਵੀ ਮਜ਼ਦੂਰਾਂ ਦਾ ਹੋਰ ਕੀ ਫਾਇਦਾ ਹੋ ਸਕਦਾ? ਪਹਿਲਾਂ ਲੇਬਰ ਇੰਸਪੈਕਟਰ ਹੁੰਦਾ ਸੀਗਾ, ਲੇਬਰ ਇੰਸਪੈਕਟਰ ਕੋਲ ਜਾ ਕੇ ਤੁਸੀਂ ਆਪਦੀ ਦਰਖਾਸਤ ਦੇ ਸਕਦੇ ਸੀ। ਹੁਣ ਉਹ ਲੇਬਰ ਇੰਸਪੈਕਟਰ ਵੀ ਖਤਮ ਕਰਕੇ ਇਹਨਾਂ ਕਾਨੂੰਨਾਂ ਰਾਹੀਂ ਇਹ ਕਿਹਾ ਗਿਆ ਐਸਡੀਐਮ ਤੁਹਾਡੀ ਦਰਖਾਸਤ ਸੁਣੂਗਾ।
ਟ੍ਰਿਬਿਊਨਲ ਬਣਨੇ ਹੈਗੇ।
ਹਾਂਜੀ ਹਾਂਜੀ, ਤਾਂ ਉਹ ਐਸਡੀਐਮ ਸਾਹਿਬ ਤੇ ਪਹਿਲਾਂ ਹੀ ਬਹੁਤ ਫ੍ਰੀ ਹੁੰਦੇ ਆ ਵੀ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਵਾਸਤੇ ਹਨਾ, ਤੇ ਉਹ ਹੋਰ ਜ਼ਿਆਦਾ ਫ੍ਰੀ ਹੋ ਜਾਣਗੇ ਜੇ ਮਜ਼ਦੂਰ ਵੀ ਆ ਗਏ ਉੱਥੇ ਤਾਂ, ਹਨਾ। ਤਾਂ ਉਸ ਤੋਂ ਬਾਅਦ ਕੀ ਆ ਵੀ ਜਿਹੜੀਆਂ ਮੈਟਰਨਿਟੀ ਲੀਵ ਸੀਗੀ, ਮੈਟਰਨਿਟੀ ਲੀਵ ਦੀ ਪ੍ਰੋਵੀਜ਼ਨ ਜਿਹੜੀ ਆ ਉਹ ਇੰਡੀਅਨ ਕਨਸਟੀਟਿਊਸ਼ਨ ਨੇ ਸਾਡੀਆਂ ਭੈਣਾਂ ਵਾਸਤੇ ਉਹ ਕੀਤੀ ਸੀਗੀ, ਪਰ ਇਹਨਾਂ ਕਾਨੂੰਨਾਂ ਰਾਹੀਂ ਜਿਹੜਾ ਉਸ ਨੂੰ ਵੀ ਦਰਕਨਾਰ ਕੀਤਾ ਗਿਆ। 6 ਮਹੀਨੇ ਜਿਹੜੀ ਸੀਗੀ ਉਹ ਮਤਲਬ ਵਿਦ ਪੇ ਲੀਵ ਜਿਹੜੀ ਆ, ਜਦੋਂ ਮੈਟਰਨਿਟੀ ਦਾ ਟਾਈਮ ਹੁੰਦਾ, ਜਦੋਂ ਸਾਡੀਆਂ ਭੈਣਾਂ ਮਾਂ ਬਣਦੀਆਂ, ਉਸ ਟਾਈਮ ਮਤਲਬ 6 ਮਹੀਨੇ ਉਹ ਵਿਦ ਪੇ ਮਤਲਬ ਉਹਨਾਂ ਦੀ ਉਹ ਹੋ ਸਕਦੀ ਸੀ, ਤਾਂ ਉਹ ਵੀ ਇਹਦੇ ਨਾਲ ਖਤਮ ਹੋ ਗਈ ਆ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਮਤਲਬ ਜੇ ਤੁਸੀਂ ਕਿਸੇ ਫੈਕਟਰੀ ਦੇ ਵਿੱਚ ਮੁਲਾਜ਼ਮ ਆ ਤਾਂ ਤੁਸੀਂ ਉਸ ਮਾਲਕ ਤੋਂ ਦੁਖੀ ਆ, ਤਾਂ ਉਸ ਮਾਲਕ ਨੂੰ ਪਹਿਲਾਂ ਤੁਹਾਨੂੰ 6 ਮਹੀਨੇ ਪਹਿਲਾਂ ਲਿਖ ਕੇ ਦੇਣਾ ਪੈਣਾ ਵਾ ਵੀ 6 ਮਹੀਨਿਆਂ ਬਾਅਦ ਅਸੀਂ ਤੁਹਾਡੇ ਖਿਲਾਫ ਧਰਨਾ ਦੇਣਾ ਆ, ਪ੍ਰੋਟੈਸਟ ਕਰਨਾ ਆ, ਤੇ ਉਹ ਮਾਲਕ ਤੁਹਾਨੂੰ ਦੱਸੂਗਾ ਵੀ ਹਾਂ, ਡੇਟ ਦੇਊਗਾ ਵੀ ਇਸ ਡੇਟ ਨੂੰ ਤੁਸੀਂ ਕਰਿਓ। ਇਹਦੇ ਨਾਲ ਮਜ਼ਦੂਰਾਂ ਦਾ ਬਹੁਤ ਫਾਇਦਾ ਹੋ ਸਕਦਾ ਮੇਰੇ ਹਿਸਾਬ ਨਾਲ, ਹਨਾ? ਔਰ ਫਿਰ ਉਸ ਤੋਂ ਬਾਅਦ ਉਹ ਨਾਅਰੇ ਵੀ ਤੁਹਾਨੂੰ ਦੱਸੂਗਾ ਵੀ ਆਹ ਨਾਅਰਾ ਲਾਉਣਾ, ਆਹ ਨਾਅਰਾ ਨਹੀਂ ਲਾਉਣਾ। ਹੁਣ ਜੇ ਤੁਸੀਂ ਮਾਲਕ ਦੀ ਮਰਜ਼ੀ ਤੋਂ ਬਿਨਾਂ ਧਰਨਾ ਲਾ ਰਹੇ ਆ ਉਹਦੇ ਖਿਲਾਫ, ਤਾਂ ਉਹ ਗੈਰ ਕਾਨੂੰਨੀ ਮੰਨਿਆ ਜਾਊਗਾ। ਹਾਂਜੀ, ਹੁਣ ਇਹ ਦੱਸੋ, ਉਧਰੋਂ BNS ਜਿਹੜੀ ਆ, BNS ਦੇ ਰਾਹੀਂ ਉਹਨਾਂ ਨੇ ਇਹ ਕਹਿਤਾ ਕਿ ਇੱਕ ਪਹਿਲਾਂ ਤਾਂ ਇਹ ਸੀਗਾ ਵੀ ਜਿਹੜਾ ਭੀੜ ਇਕੱਠੀ ਹੋਈ ਆ ਤਾਂ ਉਹਨੂੰ ਤਿੱਤਰ ਬਿੱਤਰ ਕਰਨ ਵਾਸਤੇ ਇਕੱਲੀ ਪੁਲਿਸ ਹੀ ਆ ਸਕਦੀ ਆ। ਹੁਣ ਉਹਦੇ 'ਚ ਪ੍ਰੋਵੀਜ਼ਨ ਆ ਵੀ ਜਿਹੜਾ ਇੱਕ ਥਾਣੇਦਾਰ ਦੇ ਕਹਿਣ ਤੇ ਗੋਲੀ ਵੀ ਚਲਾਈ ਜਾ ਸਕਦੀ ਆ ਔਰ ਉਹ ਭੀੜ ਨੂੰ ਤਿੱਤਰ ਬਿੱਤਰ ਕਰਨ ਵਾਸਤੇ ਆਮ ਪਬਲਿਕ ਦੇ ਵਿੱਚ ਲੋਕਾਂ ਨੂੰ ਲਿਆ ਸਕਦੇ ਹੋ। ਇਹਦਾ ਮਤਲਬ ਇਹ ਗੁੰਡਾ ਰਾਜ ਆਉਣ ਵਾਲਾ। ਜਿਹੜੇ ਫੈਕਟਰੀਆਂ ਦੇ ਮਾਲਕ ਆ ਜਾਂ ਜਿਹੜੇ ਕਾਰਪੋਰੇਟ ਘਰਾਣੇ ਆ, ਇਹ ਗੁੰਡੇ ਪਾਲਣਗੇ। ਉਹ ਥਾਣੇਦਾਰ ਨੂੰ ਕਿਹਾ ਕਰਨਗੇ ਵੀ ਆਹ ਜਿਹੜੇ ਸਾਡੇ ਖਿਲਾਫ ਧਰਨਾ ਲਾਉਣ ਲੱਗੇ, ਇਹ ਤੈਨੂੰ 100 ਬੰਦਾ ਅਸੀਂ ਦਿੰਦੇ ਹਾਂ, ਚੱਕ ਦਿਓ ਇਹਨਾਂ ਨੂੰ, ਕੁੱਟੋ ਇਹਨਾਂ ਨੂੰ, ਲੱਤਾਂ ਤੋੜੋ ਇਹਨਾਂ ਦੀਆਂ। ਲੱਤਾਂ ਤੋੜ ਕੇ ਫਿਰ ਉਹ ਜ਼ਿੰਮੇਵਾਰੀ ਵੀ ਉਹਦੀ ਕੋਈ ਨਹੀਂ ਹੈਗੀ। ਤੇ ਇਹਦਾ ਮਤਲਬ ਵੀ ਮਜ਼ਦੂਰ ਦੀ ਕੋਈ ਸੁਣਵਾਈ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ। ਇਹ ਸਾਰਾ ਕੁਝ ਹੋਣ ਜਾ ਰਿਹਾ ਜੀ।
ਨਹੀਂ, ਉਹ ਤਾਂ ਕਹਿੰਦੇ ਹੈਗੇ ਆ ਵੀ ਬੀਮਾ ਮਿਲੂਗਾ, 26,000 ਰੁਪਈਆ ਬੱਝਵੀਂ ਪੇਮੈਂਟ ਆ ਜਿਹੜੀ ਉਹ ਮਜ਼ਦੂਰ ਦੀ ਬਣ ਜੇਗੀ। ਕਿਵੇਂ ਬਣੂਗੀ, ਕੀ ਤਰੀਕਾ ਹੈਗਾ ਇਹ? ਉਹ ਇਹ ਗੱਲਾਂ ਜਿਹੜੀਆਂ ਉਭਾਰੀਆਂ ਜਾ ਰਹੀਆਂ ਹੈਗੀਆਂ ਵੀ ਬੀਮਾ ਹੋਊਗਾ, ਪਲੱਸ 26,000 ਆ ਜਿਹੜਾ ਉਹ ਗਰੰਟੀ ਬਣ ਜੂਗੀ।
ਅੱਛਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ DC rate ਹੁੰਦਾ ਆ, ਉਹਦੇ ਵਿੱਚ ਗ੍ਰੈਜੂਏਟ ਜਿਹੜਾ ਬੱਚਾ ਆ ਤਾਂ ਉਹਦੀ ਮਿਨੀਮਮ ਸੈਲਰੀ ਮਤਲਬ 18,000 ਦੇ ਕਰੀਬ ਉਹ ਦੱਸੀ ਗਈ ਹੈ ਨਾ। ਤਾਂ ਜਦੋਂ ਮੈਂ ਮਤਲਬ ਗ੍ਰੈਜੂਏਸ਼ਨ ਕੀਤੀ ਤਾਂ ਮੈਂ ਇੱਕ ਦੁਕਾਨ ਤੇ ਲੱਗਣ ਗਿਆ ਤਾਂ ਉਹਨਾਂ ਨੇ ਮੈਨੂੰ 3000 ਤੇ ਰੱਖਿਆ। 3000 ਤੇ ਰੱਖਿਆ ਤਾਂ ਉਦੋਂ ਕਾਨੂੰਨ ਕਿੱਥੇ ਸੀਗੇ? ਮਤਲਬ ਉਹ ਤਾਂ ਪਹਿਲਾਂ ਵੀ ਆਲਰੇਡੀ ਹੈਗਾ ਸਾਰਾ ਕੁਝ। ਤਾਂ ਇਹ ਜਿਹੜੇ ਕਾਨੂੰਨ ਬਣੇ ਆ, ਇਹ ਸਾਡੇ ਇੰਡੀਅਨ ਕਨਸਟੀਟਿਊਸ਼ਨ ਦੇ ਆਰਟੀਕਲ 39 ਤੋਂ ਲੈ ਕੇ 43 ਤੱਕ ਦਾ ਵਿਰੋਧ ਆ ਇਹਦੇ ਵਿੱਚ ਬਹੁਤ ਜ਼ਿਆਦਾ। ਇਹ ਅਨਕਨਸਟੀਟਿਊਸ਼ਨਲ ਆ। ਜਿਵੇਂ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆ, ਉਹ ਵੀ ਅਨਕਨਸਟੀਟਿਊਸ਼ਨਲ ਆ। ਉਹ ਕੀ ਆ ਵੀ ਕੇਂਦਰੀਕਰਨ ਕੀਤਾ ਜਾ ਰਿਹਾ ਸਾਰੇ ਕਾਹੇ ਦਾ। ਮੇਰੇ ਦੇਖਣ 'ਚ ਇਹ ਆ ਰਿਹਾ ਕਿ ਜਿਵੇਂ ਪਹਿਲਾਂ ਇਹਨਾਂ ਦੀ ਮਜਬੂਰੀ ਸੀ, ਰਾਜ ਕਰਨ ਵਾਲੇ ਲੋਕਾਂ ਦੀ ਮਜਬੂਰੀ ਸੀਗੀ ਕਿ ਹੌਲੀ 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 ਇਹਨੂੰ ਡੀਸੈਂਟਰਲਾਈਜ਼ ਕਰਕੇ ਤੇ ਲੋਕਤੰਤਰ ਦੀ ਜਿਹੜੀ ਵਿਵਸਥਾ ਆ ਉਹ ਪਿੰਡਾਂ ਤੱਕ ਲਿਆਂਦੀ ਜਾਵੇ।
ਔਰ ਪੇਂਡੂ ਪੰਚਾਇਤਾਂ ਦੇ ਕੋਲੇ 29 ਦੇ ਕਰੀਬ ਮਹਿਕਮੇ ਦੇਣ ਦੀ ਗੱਲ ਹੋ ਚੁੱਕੀ ਸੀ ਵੀ ਇਹਨਾਂ ਨੂੰ ਦਿੱਤੇ ਜਾਣ, ਔਰ ਇਹਨਾਂ ਨੂੰ ਫੰਡਾਂ ਦੀ ਵੀ ਗੱਲ ਹੋ ਗਈ ਵੀ 2% ਜਿਹੜਾ ਬਜਟ ਦਾ ਫੰਡ ਆ ਉਹ ਵੰਡਿਆ ਜਾਵੇ ਇਹਨਾਂ ਦੇ ਵਿੱਚ, ਪਿੰਡਾਂ ਦੀਆਂ ਪੰਚਾਇਤਾਂ ਨੂੰ ਦਿੱਤਾ ਜਾਵੇ, ਆਪਦੇ ਲੈਵਲ ਤੇ ਉਹ ਬੰਦੇ ਰੱਖਣ, ਉਹਨਾਂ ਨੂੰ ਤਨਖਾਹਾਂ ਦੇਣ, ਠੀਕ ਆ। ਤਾਂ ਉਹ ਸਾਰੀ ਪ੍ਰੋਵੀਜ਼ਨ ਸੀਗੀ ਵੀ ਮਤਲਬ ਲੋਕਤੰਤਰ ਨੂੰ ਡੀਸੈਂਟਰਲਾਈਜ਼ ਕਰਕੇ ਤੇ ਪਿੰਡਾਂ ਤੱਕ ਲੋਕਤੰਤਰ ਦਾ ਪ੍ਰਭਾਵ ਦੱਸਿਆ ਜਾਵੇ ਵੀ ਲੋਕਤੰਤਰ ਹੁੰਦਾ ਕੀ ਆ। ਪਰ ਜਿਵੇਂ ਜਿਵੇਂ ਉਹ ਮਜਬੂਰੀ ਸੀ ਪਹਿਲਾਂ, ਔਰ ਜਦੋਂ EVM machine ਆ ਗਈ, ਉਹ ਫਿਰ ਡੀਸੈਂਟਰਲਾਈਜ਼ ਹੋਣਾ ਸ਼ੁਰੂ ਹੋ ਗਿਆ, ਇੱਦਾਂ ਕੇਂਦਰੀਕਰਨ ਹੋਣਾ ਸ਼ੁਰੂ ਹੋ ਗਿਆ ਸਾਰੇ ਕਾਹੇ ਦਾ। ਉਹ ਹੁਣ ਇਕੱਠੇ ਹੋ ਕੇ ਸਾਰਾ ਕੁਝ ਇੱਕ ਸੈਂਟਰ ਦੇ ਕੋਲੇ ਜਾ ਰਿਹਾ। ਇਵੇਂ ਤੁਸੀਂ ਦੇਖ ਲਓ ਵੀ ਆ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਸਲਾ, ਇਹ ਕੀ ਆ ਵੀ ਸੈਂਟਰ ਜਿੰਨੀਆਂ ਵੀ ਯੂਨੀਵਰਸਿਟੀਆਂ, ਜਿੰਨੇ ਵੀ ਬੋਰਡ ਹੈਗੇ ਆ ਸਾਰੇ ਮੁਲਕ ਦੇ, ਉਹਨਾਂ ਨੂੰ ਆਪਦੇ ਅੰਡਰ ਕਰਕੇ ਤੇ ਉਹਨੂੰ ਉਸ ਨੇ ਚੱਕ ਕੇ ਵੇਚ ਦੇਣਾ। ਇਹ ਪਾਲਿਸੀ ਇਹ ਆ, ਚੱਕਣਾ ਸਾਰਾ ਕੁਝ ਅਡਾਨੀ ਨੇ ਆ, ਸਾਰਾ ਬਲਕ ਵਿੱਚ ਸਾਰਾ ਸਮਾਨ ਉਹਨੂੰ ਵੇਚਿਆ ਜਾਣਾ। ਔਰ ਉਹਦੇ ਵਿੱਚ ਇਹ ਹੋਣਾ ਵੀ ਸਾਡੇ ਲੋਕਾਂ ਦੀ ਜਿਹੜੇ ਹੱਕ ਅਧਿਕਾਰ ਆ, ਮੌਲਿਕ ਅਧਿਕਾਰ ਆ, ਉਹ ਸਾਰੇ ਖਤਮ ਹੋ ਜਾਣੇ ਆ। ਫੰਡਾਮੈਂਟਲ ਰਾਈਟਸ ਜਿਹੜੇ ਆ ਉਹ ਖਤਮ ਹੋ ਜਾਣੇ ਆ। ਤਾਂ ਸੰਵਿਧਾਨ ਤਾਂ ਪਹਿਲਾਂ ਵੀ ਸੰਵਿਧਾਨ ਦੀ ਗੱਲ ਮੰਨੀ ਨਹੀਂ ਜਾਂਦੀ ਸੀ। ਜੇ ਮੰਨੀ ਜਾਂਦੀ ਤਾਂ ਆਰਟੀਕਲ 39 ਤੋਂ ਲੈ ਕੇ 43 ਤੱਕ ਉਹ ਮਜ਼ਦੂਰੀ ਦੇ ਉੱਤੇ ਵੀ ਹੈ, ਕੰਮਕਾਰ ਦੀਆਂ ਹਾਲਾਤਾਂ ਦੇ ਉੱਤੇ ਵੀ ਹੈ, ਔਰ ਸਾਰਾ ਕੁਝ ਉੱਤੇ ਲਿਖਿਆ ਗਿਆ, ਪਰ ਉਹਨੂੰ ਲਾਗੂ ਨਹੀਂ ਕੀਤਾ ਗਿਆ ਅੱਜ ਤੱਕ। ਉਹਦੇ ਕਰਕੇ ਬਿਹਾਰ ਤੋਂ ਜਿਹੜੀ ਲੇਬਰ ਆ ਉਹਨੂੰ ਪਲਾਇਨ ਇੱਧਰ ਕਰਨਾ ਪੈਂਦਾ ਪੰਜਾਬ 'ਚ, ਔਰ ਪੰਜਾਬ ਦੀ ਜਿਹੜੀ ਨੌਜਵਾਨੀ ਉਹਨੂੰ ਫੋਰਨ ਜਾਣਾ ਪੈ ਰਿਹਾ। ਕਾਰਨ ਕੀ ਵੀ ਇਸ ਮੁਲਕ ਦੇ ਵਿੱਚ ਕਾਨੂੰਨ ਦਾ ਰਾਜ ਨਹੀਂ ਹੈਗਾ। ਹੁਣ ਇਹ ਜੋ ਕੁਝ ਤੁਸੀਂ ਦੱਸ ਰਹੇ ਆ ਵੀ ਮੀਡੀਆ ਵਾਲੇ ਦੱਸ ਰਹੇ ਆ ਜੀ ਇਹਦੇ ਬੜੇ ਫਾਇਦੇ ਆ, ਤਾਂ ਉਹ ਇੱਕ ਵਾਰ ਪੈਸੀਫਾਈ ਕਰਨ ਦੀ ਗੱਲ ਹੁੰਦੀ, ਲੋਕਾਂ ਨੂੰ ਸ਼ਾਂਤ ਕਰਨ ਦੀ ਗੱਲ ਹੁੰਦੀ ਆ। ਇਹਨੂੰ ਹੌਲੀ ਹੌਲੀ ਜਿਵੇਂ ਇਹ 5 ਸਾਲ ਟੱਪ ਗਏ ਆ, 2020 ਚ ਬਣੇ, ਹੁਣ 25 ਆ ਗਿਆ, 5 ਸਾਲ ਇਹਨਾਂ ਨੇ ਟਪਾ ਲਏ ਆ, ਇਦਾਂ ਹੀ ਹੌਲੀ ਹੌਲੀ ਇਹ ਸਾਰਾ ਸਿਸਟਮ ਜਿਹੜਾ ਇਹ ਇਕੱਠਾ ਕਰਕੇ ਤੇ ਇਹਨੂੰ ਵੱਡੀਆਂ ਕਾਰਪੋਰੇਟ ਘਰਾਣਿਆਂ ਨੂੰ ਉਹ ਮਤਲਬ ਫੈਕਟਰੀਆਂ ਲਵਾਈਆਂ ਜਾਣਗੀਆਂ, ਔਰ ਉਹ ਫੈਕਟਰੀਆਂ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਆ ਉਹਨਾਂ ਦੇ ਉੱਤੇ ਇਹ ਕਾਨੂੰਨ ਲਾਗੂ ਹੋਣੇ ਆ। ਔਰ ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਕਿਸੇ ਇੱਕ ਜਾਤ ਦੇ ਉੱਤੇ ਇਹ ਨਹੀਂ ਹੈਗਾ ਜਾਂ ਐਸਸੀਆਂ ਦੇ ਉੱਤੇ, ਬੀਸੀਆਂ ਦੇ ਉੱਤੇ ਉਹ ਨਹੀਂ ਹੈਗਾ। ਇਹ ਜਨਰਲ ਦੇ ਵਿੱਚ ਜਿਹੜੇ ਦੂਜੀਆਂ ਜਾਤਾਂ ਆਉਂਦੀਆਂ, ਜਿਹੜੇ ਗਰੀਬ ਲੋਕ ਆ, ਉਹਨਾਂ ਸਾਰਿਆਂ ਦੇ ਇਹ ਲਾਗੂ ਹੋਣੇ ਆ। ਤੇ ਇਹ ਇੱਕ ਜਿਵੇਂ ਕਹਿ ਲਓ ਵੀ ਸਾਰੇ ਮੁਲਕ ਵਾਸਤੇ ਇੱਕ ਖਤਰੇ ਦੀ ਘੰਟੀ ਆ, ਔਰ ਜਿਹਦੇ ਵੱਲ ਕੋਈ ਦੇਖਿਆ ਨਹੀਂ ਜਾ ਰਿਹਾ। ਉਹਦਾ ਕਾਰਨ ਇਹ ਆ ਵੀ ਸਾਡੇ ਲੋਕ ਜਿਹੜੇ ਆ ਮਨੂਵਾਦੀ ਮੀਡੀਆ ਦੇ ਗੁਲਾਮ ਆ, ਔਰ ਜੇ ਉਹਨਾਂ ਨੂੰ ਉਹ ਮਨੂਵਾਦੀ ਮੀਡੀਆ ਕਹਿੰਦਾ ਆ ਵੀ ਆਹ ਚੀਜ਼ ਮਾੜੀ ਆ ਤੇ ਉਹਨੂੰ ਮਾੜੀ ਕਹਿੰਦੇ, ਜੇ ਉਹ ਕਹਿੰਦਾ ਦਿਨ ਆ ਤਾਂ ਦਿਨ ਕਹਿੰਦੇ ਆ, ਜੇ ਉਹ ਕਹਿੰਦਾ ਰਾਤ ਰਾਤ ਕਹਿੰਦੇ ਆ। ਇਸ ਕਰਕੇ ਇਹਦੇ ਵਿਰੋਧ ਦੇ ਵਿੱਚ ਆਵਾਜ਼ ਜ਼ਿਆਦਾ ਨਹੀਂ ਉਠਾਈ ਪਾਈ ਜਾ ਸਕੀ। ਅਸੀਂ ਤਾਂ 2020 ਤੋਂ ਇਹਦਾ ਵਿਰੋਧ ਕਰ ਰਹੇ ਹਾਂ।
ਜੀ। ਅੱਛਾ ਦੀਪ ਜੀ, ਜੇਕਰ ਆਪਾਂ ਦੇਖੀਏ ਨਾ, ਇੱਕ ਗੱਲ ਇਹ ਵੀ ਹੈਗੀ ਆ ਕਿ ਇਹ ਕਾਨੂੰਨ ਖਾਸ ਤੌਰ ਦੇ ਉੱਤੇ ਜੋ ਫੈਕਟਰੀਆਂ ਦੇ ਵਿੱਚ ਕਾਮੇ ਲੱਗੇ ਹੋਏ ਆ, ਜੋ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਕਾਮੇ ਲੱਗੇ ਹੈਗੇ ਆ, ਉਹਨਾਂ ਦੇ ਬੈਨੀਫਿਟ ਵਾਸਤੇ ਆ। ਜੇਕਰ ਆਪਾਂ ਦੇਖੀਏ ਤਾਂ ਭਾਰਤ ਦੇ ਵਿੱਚ ਵੱਡੀ ਗਿਣਤੀ ਮਜ਼ਦੂਰ ਤਬਕਾ ਜਿਹੜਾ ਉਹ ਆਰਗੇਨਾਈਜ਼ਡ ਸੈਕਟਰ ਦੇ ਵਿੱਚ ਹੀ ਹੈ ਨਹੀਂਗਾ, ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂਗਾ। ਆਪਾਂ ਦੇਖਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਵੀ ਜਦੋਂ ਲੇਬਰ ਦਾ ਸਮਾਂ ਆਉਂਦਾ ਹੈਗਾ, ਝੋਨਿਆਂ ਦਾ ਜਿਵੇਂ ਮੰਨ ਲਾ ਵੀ ਸਮਾਂ ਆ ਗਿਆ ਝੋਨਾ ਲਾਉਣ ਦਾ, ਇੱਕ ਇੱਕ ਪਰਿਵਾਰ ਆ ਜਿਹੜਾ, ਇੱਕ ਇੱਕ ਮਜ਼ਦੂਰ ਆ ਜਿਹੜਾ ਬੱਚਿਆਂ ਸਮੇਤ 14-14, 15-15 ਘੰਟੇ ਤਾਂ ਉਹ ਉਦੋਂ ਵੀ ਕੰਮ ਕਰਦਾ ਹੈਗਾ। ਤੇ ਫਿਰ ਤਾਂ ਸ਼ਾਇਦ ਇਹ ਨਹੀਂ ਹੋ ਸਕਦਾ ਹੈਗਾ ਕਿ ਤੁਹਾਨੂੰ ਇਹ ਨਹੀਂ ਲੱਗਦਾ ਕਿ ਐਡਾ ਵੱਡਾ ਹਿੱਸਾ ਤਾਂ ਜਿਹੜਾ ਬਾਹਰ ਫਿਰਦਾ ਹੈਗਾ, ਇਹਦੇ ਵਿਰੋਧ ਨਾ ਹੋਣ ਦਾ ਕਾਰਨ ਇੱਕ ਇਹ ਵੀ ਹੈ?
ਨਹੀਂ ਦੇਖੋ, ਇਹ ਮੁਲਕ ਜਿਹੜਾ ਇਹ ਲੋਕਤੰਤਰ ਆ, ਇਹਦੇ ਵਿੱਚ ਲੋਕਾਂ ਨੂੰ ਅਧਿਕਾਰ ਮਿਲਦੇ ਆ ਔਰ ਜੇ ਉਹ ਅਧਿਕਾਰਾਂ ਦੇ ਪਿੱਛੋਂ ਲੱਗਣ ਤਾਂ ਉਹ ਵਿਚਾਰੇ ਇਸ ਤਰੀਕੇ ਨਾਲ ਦਿਹਾੜੀਆਂ ਵਾਸਤੇ ਕਰਨ ਵਾਸਤੇ ਨਾ ਮਜਬੂਰ ਰਹਿਣ। ਉਹਨਾਂ ਨੂੰ ਆਪਦੇ ਹੱਕਾਂ ਵਾਸਤੇ, ਹੱਕਾਂ ਦੀ ਗੱਲ ਲੱਗੇ ਵੀ ਹਾਂ ਯਾਰ ਸਾਡਾ ਮੁੰਡਾ ਡੀਸੀ ਵੀ ਲੱਗ ਸਕਦਾ ਜਾਂ ਪੁਲਿਸ 'ਚ ਇੰਨੇ ਜਿਹੜੇ 100 ਦੇ ਵਿੱਚੋਂ ਇੰਨੇ ਜਿਹੜੇ ਆ ਪਦ ਆ ਸਾਡੇ ਆ, ਤਾਂ ਉਹ ਉਸ ਤੋਂ ਨਿਕਲ ਕੇ ਬਾਹਰ ਜਾ ਸਕਦੇ ਆ। ਤਾਂ ਵੱਡੀ ਗੱਲ ਇਹ ਵੀ ਅਨਪੜ੍ਹਤਾ, ਅਨਪੜ੍ਹਤਾ ਇਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਆ। ਅਨਪੜ੍ਹ ਸਾਡੇ ਲੋਕ ਹੈ ਨਹੀਂ ਸੀ। ਸਾਡਾ ਜਿਹੜਾ ਮੁਲਕ ਆ, ਇੱਥੇ ਲੋਕ ਪੜ੍ਹਨ ਆਉਂਦੇ ਸੀਗੇ, ਇਹਨੂੰ ਵਿਸ਼ਵ ਗੁਰੂ ਕਿਹਾ ਜਾਂਦਾ ਸੀਗਾ ਔਰ ਇਸ ਨੂੰ ਅਨਪੜ੍ਹ ਕੀਤਾ ਗਿਆ ਆ, ਅਨਪੜ੍ਹ ਕੀਤਾ ਗਿਆ ਆ ਔਰ ਅਨਪੜ੍ਹ ਕਰਕੇ ਇਹ ਸਾਰਾ ਕੁਝ ਸਾਡੇ ਤੇ ਥੋਪਿਆ ਜਾ ਰਿਹਾ। ਹੁਣ ਜਿਹੜੀ ਗੱਲ ਆ ਗਈ ਮਜ਼ਦੂਰਾਂ ਦੇ ਨਾਮ ਵਿਰੋਧ ਕਰਨ ਦੀ ਗੱਲ, ਉਹ ਇਹ ਆ ਕਿ ਸਾਡੇ ਲੋਕਾਂ ਦੇ ਜਿੰਨੀਆਂ ਵੀ ਜਥੇਬੰਦੀਆਂ ਬਣੀਆਂ ਜਾਂ ਜੋ ਵੀ ਆ, ਉਹ ਪਿੱਛੋਂ ਬੈਕਡ ਹੁੰਦੇ ਆ ਉਹ ਇਹਨਾਂ ਪਾਰਟੀਆਂ ਦੇ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਇਹਨਾਂ ਅਕਾਲੀ ਦਲ, ਇਹਨਾਂ ਦੇ ਬੈਕਡ ਹੁੰਦੇ ਆ ਉਹਨਾਂ ਦੇ ਜਿਹੜੇ ਲੀਡਰ ਆ। ਜੇ ਉਹ ਕਹਿੰਦੇ ਆ ਵੀ ਹਾਂ ਇਹਦਾ ਵਿਰੋਧ ਕਰਨਾ ਤੇ ਉਹ ਕਰ ਦਿੰਦੇ ਆ, ਜੇ ਉਹ ਕਹਿੰਦੇ ਵੀ ਨਹੀਂ ਕਰਨਾ, ਨਹੀਂ ਕਰਦੇ। ਇਹ ਗੱਲ ਇਸੇ ਮੇਨ ਚੀਜ਼ ਹੁੰਦੀ ਆ। ਹੁਣ ਜਿਹੜੀ ਗੱਲ ਤੁਸੀਂ ਕਹੀ ਆ ਕਿ ਅਨਆਰਗੇਨਾਈਜ਼ ਸੈਕਟਰ ਆ, ਅਨਆਰਗੇਨਾਈਜ਼ ਸੈਕਟਰ ਦੇ ਵਿੱਚ ਸਾਡੇ ਲੋਕ ਜਿਵੇਂ ਕਿਤੇ ਦਿਹਾੜੀ ਕਰਨ ਜਾਂਦੇ ਆ, ਦਿਹਾੜੀ ਹੁਣ 8 ਘੰਟਿਆਂ ਦੀ ਪਹਿਲਾਂ ਸੀ, ਉਹ ਤਾਂ ਚੱਲਦਾ ਸੀਗਾ ਪਹਿਲਾਂ। ਹੁਣ ਅਨਆਰਗੇਨਾਈਜ਼ ਸੈਕਟਰ ਆ ਨਾ ਸਾਰਾ, ਉਹ ਵੀ ਅਨਆਰਗੇਨਾਈਜ਼ ਆ, ਜਿਹੜਾ ਕੋਈ ਮਿਸਤਰੀ ਦੇ ਨਾਲ ਜਾਂਦਾ ਆ ਜਾਂ ਕਿਤੇ ਹੋਰ ਦਿਹਾੜੀ ਜਾ ਰਿਹਾ ਬੰਦਾ, 8 ਘੰਟੇ ਉਹ ਪਹਿਲਾਂ ਸੀ। ਹੁਣ ਉਹੀ ਦਿਹਾੜੀ ਜਦੋਂ 12 ਘੰਟੇ ਕਹੀ ਜਾਊਗੀ, ਉਹ ਤਾਂ ਹੋ ਹੀ ਗਈ ਨਾ ਸੈਂਟਰ ਵੱਲੋਂ, ਸਾਰੇ ਮੁਲਕ 'ਚ ਕਾਨੂੰਨੀ ਤੌਰ ਤੇ ਹੋ ਗਿਆ। ਉਹ ਮਾਲਕ ਨੂੰ ਕਹਿਣਾ ਸੌਖਾ ਹੋ ਜਾਊਗਾ, ਬਾਈ ਜੀ 12 ਘੰਟੇ ਦਿਹਾੜੀ ਆ, ਜੇ ਤੂੰ 11 ਘੰਟੇ ਵੀ ਲਾਏ ਤਾਂ ਮੈਂ ਘੰਟੇ ਦੇ ਪੈਸੇ ਕੱਟੂਗਾ, ਪੈਸੇ ਓਨੇ ਹੀ ਮਿਲਣੇ ਆ। ਜੇ ਉਹ 400 ਰੁਪਏ ਦਿਹਾੜੀ ਜਾਂਦਾ ਸੀਗਾ, ਉਹੀ ਜਿਹੜੇ 8 ਘੰਟੇ ਕੰਮ ਕਰਦਾ ਸੀ ਬੰਦਾ 400 ਦੇ ਵਿੱਚ, ਹੁਣ ਉਹੀ ਕੰਮ 12 ਘੰਟੇ ਕਰਨਾ ਪਊਗਾ, ਡੂਢਾ ਕੰਮ ਕਰਨਾ ਪਊਗਾ ਓਨੇ ਪੈਸਿਆਂ ਦੇ ਵਿੱਚ। ਠੀਕ ਹੈ, ਤਾਂ ਉਹ ਹੁਣ ਨੁਕਸਾਨ ਤਾਂ ਸਾਡੇ ਸਮਾਜ ਦਾ, ਪਰ ਉਹ ਵਿਚਾਰੇ ਹੈ ਅਨਪੜ੍ਹ ਆ, ਉਹਨਾਂ ਦੇ ਕੋਲੇ ਉਹ ਜਿਹੜਾ ਮੀਡੀਆ ਜਿਹਦੇ ਉਹ ਮੀਡੀਆ ਨੂੰ ਵੇਖ ਰਹੇ ਆ, ਜਿਹੜਾ ਸੌਖੇ ਤਰੀਕੇ ਨਾਲ ਉਹਨਾਂ ਕੋਲ ਪਹੁੰਚਿਆ ਹੋਇਆ, ਉਹ ਮੀਡੀਆ ਉਹਨਾਂ ਨੂੰ ਦੱਸ ਹੀ ਨਹੀਂ, ਉਹ ਫਾਇਦੇ ਦੱਸੀ ਜਾਂਦਾ ਇਹਦੇ ਵੀ ਬਹੁਤ ਫਾਇਦੇ ਆ।
ਜੀ।
ਹਾਂ, ਇਹ ਚੀਜ਼ ਹੈ।
ਅੱਛਾ, ਤੁਹਾਨੂੰ ਲੱਗਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਿਸਾਨੀ ਮੂਵਮੈਂਟ ਬਣੀ ਕਿਸਾਨ ਕਾਨੂੰਨਾਂ ਦੇ ਖਿਲਾਫ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕਾਨੂੰਨਾਂ ਦੇ ਖਿਲਾਫ ਵੀ ਕੋਈ ਉਸ ਤਰ੍ਹਾਂ ਦੀ ਮੂਵਮੈਂਟ ਆ ਜਿਹੜੀ ਉਹ ਬਣ ਸਕਦੀ ਹੈ?
ਜੀ, ਅਸੀਂ 2020 ਤੋਂ ਕੋਸ਼ਿਸ਼ ਕਰ ਰਹੇ ਹਾਂ ਮੂਵਮੈਂਟ ਬਣਾਉਣ ਵਾਸਤੇ, ਪਰ ਪਹਿਲਾਂ ਤੁਹਾਡੇ ਨਾਲ ਮੈਂ ਬਹੁਤ ਵਾਰੀ ਇਸ ਚੀਜ਼ ਦਾ ਸ਼ਿਕਵਾ ਕੀਤਾ ਸੀ ਵੀ ਯਾਰ ਇਹ ਜਿਹੜੇ ਮਜ਼ਦੂਰ ਵਿਰੋਧੀ ਚਾਰ ਕਾਲੇ ਕਾਨੂੰਨ ਆ, ਇਹ 'ਤੇ ਵੀ ਤੁਸੀਂ ਸਵਾਲ ਪੁੱਛਿਆ ਕਰੋ ਇਹਨਾਂ ਤੇ, ਕਿਉਂਕਿ 2020 ਤੋਂ ਉਹ ਵੀ ਬਣੇ ਆ। ਕਿਸਾਨੀ ਵਿਰੋਧੀ ਤਿੰਨ ਕਾਲੇ ਕਾਨੂੰਨ ਤਾਂ ਆਪਾਂ ਗੱਲ ਕਰਦੇ ਹਾਂ ਸਾਰੇ, ਉਹ ਤਾਂ ਕਹਿ ਲਓ ਮੇਨ ਸਟ੍ਰੀਮ ਦੇ ਵਿੱਚ ਆ ਗੱਲ, ਹਨਾ? ਪਰ ਇਹਦੇ ਤੇ ਪਰਦਾ ਕਿਉਂ ਪਾਇਆ ਹੋਇਆ? ਠੀਕ ਆ, ਅਸੀਂ ਉਹਦੇ ਵਾਸਤੇ 2020 ਤੋਂ ਕੰਮ ਕਰ ਰਹੇ ਹਾਂ। ਔਰ ਦੂਜੀਆਂ ਜਿੰਨੀਆਂ ਭਰਾਤਰੀ ਜਥੇਬੰਦੀਆਂ ਜਿਹੜੀਆਂ ਮਜ਼ਦੂਰ ਦੇ ਹੱਕ ਦੀ ਗੱਲ ਦੀ ਕਹਿੰਦੇ ਵੀ ਅਸੀਂ ਮਜ਼ਦੂਰ ਦੇ ਹੱਕੀ ਆ, ਤਾਂ ਉਹ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਔਰ ਇੰਡੀਆ ਲੈਵਲ ਤੇ ਇੱਕ ਯੂਨਿਟੀ ਬਣਾਉਣੀ ਚਾਹੀਦੀ ਆ। ਉਹ ਸਾਡੀ ਕੋਸ਼ਿਸ਼ ਪਹਿਲਾਂ ਜਿਹੜਾ ਬਹੁਜਨ ਕ੍ਰਾਂਤੀ ਮੋਰਚਾ ਦੇ ਤੌਰ ਤੇ ਇਹ ਕੋਸ਼ਿਸ਼ ਸੀਗੀ ਕਿ ਜਿਹੜੇ ਕਾਮਨ ਮਿਨੀਮਮ ਪ੍ਰੋਗਰਾਮ ਦੇ ਕਾਮਨ ਏਜੰਡੇ ਦੇ ਉੱਤੇ ਅਸੀਂ ਇਕੱਠੇ ਹੋਈਏ। ਸਾਡਾ ਕਿਸੇ ਦਾ ਦੋ ਏਜੰਡੇ, ਦੋ ਮੁੱਦੇ ਮਿਲ ਸਕਦੇ ਆ, ਕਿਸੇ ਨਾਲ ਤਿੰਨ ਮਿਲ ਸਕਦੇ, ਕਿਸੇ ਨਾਲ ਚਾਰ ਮਿਲ ਸਕਦੇ ਆ, ਹਨਾ? ਤੇ ਉਹ ਕਾਮਨ ਮਿਨੀਮਮ ਪ੍ਰੋਗਰਾਮ ਬਣਾਇਆ ਜਾਵੇ। ਕਾਮਨ ਮੰਨ ਲਓ ਪੰਜ ਮੁੱਦੇ ਹੋ ਗਏ ਆਪਣੇ, ਉਹ ਪੰਜ ਮੁੱਦਿਆਂ ਨੂੰ ਲਾ ਕੇ ਤੇ 6 ਲੱਖ ਦੇ ਕਰੀਬ ਸਾਡੇ ਸੰਗਠਨ ਆ ਪੂਰੇ ਆਲ ਓਵਰ ਇੰਡੀਆ। ਜੋ 6 ਲੱਖ ਸੰਗਠਨ ਇੱਕ ਇੱਕ ਥਾਂ ਤੇ ਆ ਜਾਣ ਤਾਂ ਇੱਕ ਬੜੀ ਵੱਡੀ ਪਾਵਰ ਬਣ ਸਕਦੀ ਹੈ। ਅਸੀਂ ਉਸ ਤੇ ਲੱਗੇ ਹੋਏ ਆ, 2020 ਤੋਂ ਅਸੀਂ ਇਸ ਤੇ ਕੰਮ ਕਰ ਰਹੇ ਹਾਂ। ਬਾਕੀ ਹੋਰ ਵੀ ਜਿਹੜੇ ਸਾਡੇ ਭਰਾ ਇਹਦੇ ਖਿਲਾਫ ਚੱਲ ਰਹੇ ਆ, ਉਹ ਸਾਨੂੰ ਕੰਟੈਕਟ ਕਰ ਸਕਦੇ ਆ ਔਰ ਜੇ ਉਹ ਕਹਿਣਗੇ ਤਾਂ ਅਸੀਂ ਉਹਨਾਂ ਦੇ ਨਾਲ ਰਲ ਜਾਂਗੇ, ਕੋਈ ਦਿੱਕਤ ਨਹੀਂ ਸਾਨੂੰ ਇਹਦੇ 'ਚ ਉਹ ਨਹੀਂ ਹੈ। ਅਸੀਂ ਲੜਾਈ ਲੜਨਾ ਚਾਹੁੰਦੇ ਆ ਔਰ ਆਰਗੇਨਾਈਜ਼ ਹੋ ਕੇ ਲੜਾਈ ਲੜਨਾ ਚਾਹੁੰਦੇ। ਵੰਡੇ ਹੋਏ ਅਸੀਂ ਮਤਲਬ ਜ਼ੀਰੋ ਆ ਤੇ ਜੇ ਇਕੱਠੇ ਹੋ ਜਾਂਗੇ ਤੇ ਅਸੀਂ 100% ਹੋ ਜਾਂਗੇ।
ਧੰਨਵਾਦ ਜੀ।
Thank you.